ਕਨੇਹਾ ਜਿਹੜਾ ਦੇਣਾ ਚਾਹੁੰਦਾ ਵਿਆਹਾਂ ਦਾ ਸੀਜ਼ਨ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਹਾਂ ਤੇ ਅੱਜ 2 ਮਹੀਨਾ ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਲੰਘਾਇਆ ਇਹ ਸਾਡਾ ਫਰਜ਼ ਬਣਦਾ ਭਾਈ ਉਹ ਸਾਡੀ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਅ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਹ ਮੋਰਚਾ ਫਤਿਹ ਕੀਤਾ ਸੋ ਇਹ ਮੋਰਚਾ ਫਤਿਹ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉਸ ਦੀ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਬਾਈ ਦੀਪਲ ਲੋਖੜਾ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਭਰਾਵੋ ਰੋਜ਼ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਟੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਹੈ ਕਿਉਂਕਿ ਕਿਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੁਰਿਆ ਸੋ ਅੱਜ ਫੇਰ ਲੋੜ ਆ ਮੈਂ ਇਹਨਾਂ ਨੂੰ ਵਿਆਖਿਆ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋਗੇ ਵੱਧ ਤੋਂ ਵੱਧ ਖਨੌਰੀ ਬਾਰਡਰ ਬਾਪੂ ਸਰਦਾਰ ਜੀਤ ਸਿੰਘ ਢੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਲ ਚੇਰੀ ਲਈ ਜਾਂ ਅਸੀਂ ਆਪਣੇ ਲਈ ਰੰਦਾ ਆਪਣੇ ਲਈ ਹੈ ਨਾਈ ਆਪਣੀ ਹੈ ਉਹਦੀ ਕੋਈ ਨਿੱਜੀ ਨਹੀਂ ਆ ਉਹ ਕੋਈ ਨਹੀਂ ਜਿਲੇ ਨਹੀਂ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦਲ ਜੇ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ੁਬਾਨ ਤੋਂ ਕਹਿ ਤੀ ਗੁਰੂ ਦਾ ਸਿੱਖ ਹੈ ਅਰਦਾਸ ਕਰਕੇ ਬੈਠਾ ਤੇ ਹੁਣੇ ਆਪਣੀ ਗੱਲ ਨਵਾ ਕੇ ਜਾਵਾਂਗਾ ਸਾਡਾ ਵੀ ਬੜੀ ਫਰਜ਼ ਬਣਦਾ ਹੈ ਅਸੀਂ ਉਸ ਮੋਰਚੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਾਬਾ ਸੁਨੇਹਾ ਜਿਹੜਾ ਦੇਣਾ ਚਾਹੁੰਦਾ ਹਾਂ ਵਿਆਹਾਂ ਦਾ ਸੀਜ਼ਨ ਆ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਲਾਂ ਤੇ ਅੱਜ 2 ਮਹੀਨਾ ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਨਘਾਇਆ ਤੇ ਸਾਡਾ ਫਰਜ਼ ਬਣਦਾ ਭਈ ਉਹ ਸਾਡੀ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਅ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਹ ਮੋਰਚਾ ਫਤਹਿ ਕੀਤਾ ਸੋ ਇਹ ਮੋਰਚਾ ਫਤਿਹ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉੱਥੇ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਭਾਈ ਦੀਪਲ ਲੌਖੜਾ ਇਹਨਾਂ ਨੂੰ ਬੇਨਤੀ ਕਰਦਾ ਇਹ ਪ੍ਰਭਾਉ ਰੋਹ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਡੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਆ ਕਿਉਂਕਿ ਕਿਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਵੱਲ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੋਰਿਆ ਸੋ ਅੱਜ ਫੇਰ ਲੋੜਾ ਮੈਂ ਇਹਨਾਂ ਨੂੰ ਵਿਯਾਸ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋਗੇ ਵੱਧ ਤੋਂ ਵੱਧ ਖਨੌਰੀ ਬਾਡਰ ਬਾਪੂ ਸਰਦਾਰ ਜੀਤ ਸਿੰਘ ਡੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਲ ਚਿਹਰੀ ਲਈ ਜਾਸੀ ਆਪਣੇ ਲਈ ਹੁੰਦਾ ਆਪਣੇ ਲਈ ਹੈ ਨਈ ਆਪਣੀ ਹੈ ਉਹਦੀ ਕੋਈ ਨਿੱਜੀ ਨਹੀਂ ਆ ਉਹ ਕਿਸੇ ਨਿੱਜ ਲਈ ਨਹੀਂ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਜਿਉਂ ਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦਲ ਜੇ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਤੇ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ਬਾਨ ਤੋਂ ਕਹਿਤੀ ਗੁਰੂ ਦਾ ਸਿੱਖ ਹੈ ਅਰਦਾਸ ਕਰਕੇ ਬੈਠਾ ਕਿ ਹੁਣੇ ਮੈਂ ਆਪਣੀ ਗੱਲ ਨਵਾ ਕੇ ਜਾਵਾਂ ਤੇ ਸਾਡਾ ਵੀ ਬੜੀ ਫਰਜ਼ ਬਣਦਾ ਹੈ ਅਸੀਂ ਉਸ ਮੋਰਚੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ